ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਅੱਜ ਆਪਾਂ ਬਹੁਤ ਹੀ important M C Q ਲੈ ਕੇ ਹਾਜ਼ਰ ਹੋਏ ਹਾਂ। ਤਾਂ ਅੱਜ ਦਾ ਆਪਣਾ ਟੌਪਿਕ ਹੋਵੇਗਾ ਭਾਰਤੀ ਸੰਵਿਧਾਨ ਦੀਆਂ ਅਨੁਸੂਚੀਆਂ। ਤਾਂ ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ ਇੱਕ ਹੈ, ਭਾਰਤੀ ਸੰਵਿਧਾਨ ਵਿੱਚ ਕੁੱਲ ਕਿੰਨੀਆਂ ਅਨੁਸੂਚੀਆਂ ਹਨ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਬਾਰਾਂ। ਤਾਂ ਅਗਲਾ ਕੁਐਸਚਨ ਕਰਾਂਗੇ, ਪਹਿਲੀ ਅਨੁਸੂਚੀ ਵਿੱਚ ਕਿਸ ਦੀ ਜਾਣਕਾਰੀ ਦਿੱਤੀ ਗਈ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ, ਤਾਂ ਬੀ ਇਸ ਦਾ ਰਾਈਟ ਆਨਸਰ ਹੋ ਜਾਏਗਾ, ਰਾਜਾਂ ਅਤੇ ਕੇਂਦਰ ਸ਼ਾਸਿਤ ਖੇਤਰਾਂ ਦੇ ਨਾਂ ਅਤੇ ਸੀਮਾ। ਅਗਲਾ ਕੁਐਸਚਨ ਕਰਾਂਗੇ, ਦੂਜੀ ਅਨੁਸੂਚੀ ਵਿੱਚ ਕੀ ਵਰਣਿਤ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ, ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਸਰਕਾਰੀ ਅਧਿਕਾਰੀਆਂ ਦੀ ਤਨਖਾਹ। ਅਗਲਾ ਕੁਐਸਚਨ ਕਰਾਂਗੇ, ਤੀਜੀ ਅਨੁਸੂਚੀ ਵਿੱਚ ਕੀ ਦਿੱਤਾ ਗਿਆ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਹਲਫਨਾਮੇ। ਅਗਲਾ ਕੁਐਸਚਨ ਹੋਵੇਗਾ, ਚੌਥੀ ਅਨੁਸੂਚੀ ਵਿੱਚ ਕਿਸ ਨਾਲ ਸੰਬੰਧਿਤ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ, ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਰਾਜ ਸਭਾ ਵਿੱਚ ਰਾਜਾਂ ਦੀ ਨੁਮਾਇੰਦਗੀ। ਅਗਲਾ ਕੁਐਸਚਨ ਕਰਾਂਗੇ, ਪੰਜਵੀਂ ਅਨੁਸੂਚੀ ਵਿੱਚ ਕੀ ਦਿੱਤਾ ਗਿਆ ਹੈ? ਤਾਂ ਜੋ ਪੰਜਵੀਂ ਅਨੁਸੂਚੀ ਹੈ ਇਸ ਵਿੱਚ, ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਬੀ, ਆਦੀਵਾਸੀ ਖੇਤਰਾਂ ਲਈ ਪ੍ਰਸ਼ਾਸਨਿਕ ਬੰਦੋਬਸਤ। ਅਗਲਾ ਕੁਐਸਚਨ ਕਰਾਂਗੇ, ਛੇਵੀਂ ਅਨੁਸੂਚੀ ਕਿਸ ਖੇਤਰ ਨਾਲ ਜੁੜੀ ਹੋਈ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਉੱਤਰ ਪੂਰਬ ਰਾਜ। ਅਗਲਾ ਕੁਐਸਚਨ ਹੋਵੇਗਾ, ਸੱਤਵੀਂ ਅਨੁਸੂਚੀ ਵਿੱਚ ਕੀ ਦਿੱਤਾ ਗਿਆ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਏ, ਇਸ ਦਾ ਰਾਈਟ ਆਨਸਰ ਹੋ ਜਾਏਗਾ ਤਿੰਨ ਵਿਸ਼ੇਸ਼ ਸੂਚੀਆਂ। ਤਾਂ ਅਗਲਾ ਕੁਐਸਚਨ ਹੋਵੇਗਾ, ਅੱਠਵੀਂ ਅਨੁਸੂਚੀ ਵਿੱਚ ਭਾਸ਼ਾਵਾਂ ਦੀ ਗਿਣਤੀ ਕਿੰਨੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ, ਜੋ ਅੱਠਵੀਂ ਅਨੁਸੂਚੀ ਹੈ ਇਸ ਵਿੱਚ ਭਾਸ਼ਾਵਾਂ ਦੀ ਜੋ ਗਿਣਤੀ ਹੈ ਬਾਈ ਹੈ, ਤਾਂ ਰਾਈਟ ਆਨਸਰ ਡੀ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਨੌਵੀਂ ਅਨੁਸੂਚੀ ਵਿੱਚ ਕੀ ਰੱਖਿਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਜਾਇਦਾਦ ਸੰਬੰਧੀ ਕਾਨੂੰਨ। ਅਗਲਾ ਕੁਐਸਚਨ ਹੋਵੇਗਾ, ਦਸਵੀਂ ਅਨੁਸੂਚੀ ਵਿੱਚ ਕੀ ਦਿੱਤਾ ਗਿਆ ਹੈ? ਤਾਂ ਰਾਈਟ ਆਨਸਰ ਆਪਣਾ ਬਣ ਜਾਏਗਾ ਜੀ ਬੀ ਹੋ ਜਾਏਗਾ ਰਾਈਟ ਆਨਸਰ, ਦਲ ਬਦਲੂ ਜਾਂ ਦਲ ਰੋਕੂ ਕਾਨੂੰਨ। ਅਗਲਾ ਕੁਐਸਚਨ ਕਰਾਂਗੇ, ਗਿਆਰ੍ਹਵੀਂ ਅਨੁਸੂਚੀ ਵਿੱਚ ਕੀ ਦਿੱਤਾ ਗਿਆ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਪੰਚਾਇਤਾਂ ਦੇ ਉਨੱਤੀ ਵਿਸ਼ੇ। ਅਗਲਾ ਕੁਐਸਚਨ ਹੋਵੇਗਾ, ਬਾਰ੍ਹਵੀਂ ਅਨੁਸੂਚੀ ਕਿਸ ਨਾਲ ਸੰਬੰਧਿਤ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਸ਼ਹਿਰੀ ਸਥਾਨਕ ਸਥਾਨਕ ਸਰਕਾਰਾਂ। ਅਗਲਾ ਕੁਐਸਚਨ ਹੋਵੇਗਾ, ਨੌਵੀਂ ਅਨੁਸੂਚੀ ਨੂੰ ਕਿਹੜੇ ਸੰਵਿਧਾਨ ਸੰਸ਼ੋਧਨ ਰਾਹੀਂ ਜੋੜਿਆ ਗਿਆ ਸੀ?
ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਏ, ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਦਸਵੀਂ ਅਨੁਸੂਚੀ ਨੂੰ ਕਿਹੜੇ ਸੰਵਿਧਾਨ ਸੰਸ਼ੋਧਨ ਨਾਲ ਜੋੜਿਆ ਗਿਆ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਬਵੰਜਾ ਬਵੰਜਵਾਂ, ਤਾਂ ਸੀ ਹੋ ਜਾਏਗਾ ਇਸ ਦਾ ਰਾਈਟ ਆਨਸਰ। ਅਗਲਾ ਕੁਐਸਚਨ ਕਰਾਂਗੇ, ਛੇਵੀਂ ਅਨੁਸੂਚੀ ਅਧੀਨ ਆਟੋਨੋਮਸ ਡਿਸਟ੍ਰਿਕਟ ਕਾਉਂਸਲਸ ਕਿਸ ਰਾਜ ਵਿੱਚ ਨਹੀਂ ਮਿਲਦੇ? ਤਾਂ ਇਸ ਦਾ ਰਾਈਟ ਆਨਸਰ ਡੀ ਹੋ ਜਾਏਗਾ ਜੀ, ਮਹਾਰਾਸ਼ਟਰ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਸੱਤਵੀਂ ਅਨੁਸੂਚੀ ਦੀ ਰਾਜ ਸੂਚੀ ਵਿੱਚ ਮੂਲ ਰੂਪ ਵਿੱਚ ਕਿੰਨੇ ਵਿਸ਼ੇ ਹਨ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਛਿਆਹਠ ਵਿਸ਼ੇ ਜੋ ਮੂਲ ਰੂਪ ਵਿੱਚ ਹਨ। ਤਾਂ ਅਗਲਾ ਕੁਐਸਚਨ ਹੋਵੇਗਾ, ਅੱਠਵੀਂ ਅਨੁਸੂਚੀ ਵਿੱਚ ਆਖਰੀ ਵਾਰ ਚਾਰ ਭਾਸ਼ਾਵਾਂ ਕਦੋਂ ਜੋੜੀਆਂ ਗਈਆਂ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਦੋ ਹਜ਼ਾਰ ਤਿੰਨ ਵਿੱਚ। ਅਗਲਾ ਕੁਐਸਚਨ ਹੋਵੇਗਾ, ਅੱਠਵੀਂ ਅਨੁਸੂਚੀ ਵਿੱਚ ਦੋ ਹਜ਼ਾਰ ਤਿੰਨ ਵਿੱਚ ਜੋੜੀਆਂ ਗਈਆਂ ਭਾਸ਼ਾਵਾਂ ਵਿੱਚੋਂ ਇੱਕ ਕਿਹੜੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਏ। ਅਗਲਾ ਕੁਐਸਚਨ ਹੋਵੇਗਾ, ਬਾਰ੍ਹਵੀਂ ਅਨੁਸੂਚੀ ਵਿੱਚ ਸ਼ਹਿਰੀ ਸਰਕਾਰਾਂ ਲਈ ਕਿੰਨੇ ਵਿਸ਼ੇ ਹਨ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਆਪਣਾ ਏ, ਇਸ ਦਾ ਰਾਈਟ ਆਨਸਰ ਹੋ ਜਾਏਗਾ ਅਠਾਰਾਂ ਵਿਸ਼ੇ। ਅਗਲਾ ਕੁਐਸਚਨ ਕਰਾਂਗੇ, ਗਿਆਰ੍ਹਵੀਂ ਅਨੁਸੂਚੀ ਵਿੱਚ ਦਿੱਤੇ ਵਿਸ਼ੇ ਕਿਸ ਨਾਲ ਸੰਬੰਧਿਤ ਹਨ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਪੰਚਾਇਤਾਂ ਦੀ ਕਾਰਜਗੁਜ਼ਾਰੀ, ਤਾਂ ਸੀ ਰਾਈਟ ਆਨਸਰ ਬਣ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਅੱਠਵੀਂ ਅਨੁਸੂਚੀ ਵਿੱਚ ਕਿਹੜੀ ਭਾਸ਼ਾ ਸ਼ਾਮਲ ਨਹੀਂ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਣਾ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਹੋਵੇਗਾ, ਨੌਵੀਂ ਅਨੁਸੂਚੀ ਨੂੰ ਸਿੱਧਾ ਚੁਣੌਤੀ ਨਹੀਂ ਦਿੱਤੀ ਜਾ ਸਕਦੀ, ਇਹ ਕਿਹੜੇ ਕੇਸ ਨਾਲ ਸਾਬਤ ਹੋਇਆ? ਤਾਂ ਇਸ ਦਾ ਰਾਈਟ ਆਨਸਰ ਆਪਣਾ ਹੋ ਜਾਏਗਾ ਜੀ ਕੇਸ਼ਵਾਨੰਦ ਭਾਰਤੀ, ਇਹ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਪੰਜਵੀਂ ਅਨੁਸੂਚੀ ਅਧੀਨ ਰਾਜਪਾਲ ਨੂੰ ਕੀ ਸਲਾਹ ਦਿੱਤੀ ਸਲਾਹ ਦਿੰਦੀ ਹੈ? ਤਾਂ ਜੋ ਪੰਜਵੀਂ ਅਨੁਸੂਚੀ ਅਧੀਨ ਰਾਜਪਾਲ ਨੂੰ ਕੀ ਸਲਾਹ ਦਿੰਦੀ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਟ੍ਰਾਈਬਸ ਐਡਵਾਈਜ਼ਰੀ ਕਾਉਂਸਲ ਬਣਾਉਣੀ। ਅਗਲਾ ਕੁਐਸਚਨ ਕਰਾਂਗੇ, ਸੱਤਵੀਂ ਅਨੁਸੂਚੀ ਦੀ ਸਮਰਥ ਸੂਚੀ ਵਿੱਚ ਕਿਹੜਾ ਵਿਸ਼ਾ ਆਉਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਡੀ ਹੋ ਜਾਏਗਾ ਜੀ ਸਿੱਖਿਆ, ਐਜੂਕੇਸ਼ਨ ਦਾ ਵਿਸ਼ਾ। ਤਾਂ ਨੈਕਸਟ ਕੁਐਸਚਨ ਕਰਾਂਗੇ, ਛੇਵੀਂ ਅਨੁਸੂਚੀ ਤੇ ਕਿਹੜੇ ਰਾਜ ਵਿੱਚ ਡਿਸਟ੍ਰਿਕਟ ਕਾਉਂਸਲ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣਾ ਹੋ ਜਾਏਗਾ ਜੀ ਅਸਾਮ, ਇਹ ਇਸ ਦਾ ਰਾਈਟ ਆਨਸਰ ਬਣ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਨੌਵੀਂ ਅਨੁਸੂਚੀ ਵਿੱਚ ਰੱਖੇ ਕਾਨੂੰਨਾਂ ਨੂੰ ਸਿੱਧਾ ਚੁਣੌਤੀ ਕਿਉਂ ਨਹੀਂ ਦਿੱਤੀ ਜਾ ਸਕਦੀ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਆਪਣਾ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਸੰਵਿਧਾਨ ਦੀ ਰੱਖਿਆ। ਅਗਲਾ ਕੁਐਸਚਨ ਹੋਵੇਗਾ, ਦਸਵੀਂ ਅਨੁਸੂਚੀ ਕਿਸ ਤਰੀਕੇ ਦੀ ਰੋਕ ਲਗਾਉਂਦੀ ਹੈ? ਤਾਂ ਦਸਵੀਂ ਅਨੁਸੂਚੀ ਹੈ ਜੀ ਜੋ ਇਹ ਪਾਰਟੀ ਬਦਲਣ ਤੇ ਰੋਕ ਲਗਾਉਂਦੀ ਹੈ। ਸੀ ਇਸ ਦਾ ਰਾਈਟ ਆਨਸਰ ਬਣ ਜਾਏਗਾ। ਅਗਲਾ ਕੁਐਸਚਨ ਹੋਵੇਗਾ, ਗਿਆਰ੍ਹਵੀਂ ਅਨੁਸੂਚੀ ਕਿਸ ਸੰਵਿਧਾਨ ਸੰਸ਼ੋਧਨ ਨਾਲ ਆਈ? ਤਾਂ ਇਸ ਦਾ ਰਾਈਟ ਆਨਸਰ ਆਪਣਾ ਹੋ ਜਾਏਗਾ ਜੀ ਤਿਹੱਤਰਵਾਂ ਸੰਸ਼ੋਧਨ, ਰਾਈਟ ਆਨਸਰ ਬਣ ਜਾਏਗਾ ਸੀ। ਅਗਲਾ ਕੁਐਸਚਨ ਹੋਵੇਗਾ, ਬਾਰ੍ਹਵੀਂ ਅਨੁਸੂਚੀ ਕਿਸ ਸੰਵਿਧਾਨ ਸੰਸ਼ੋਧਨ ਰਾਹੀਂ ਜੋੜੀ ਗਈ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣਾ ਹੋ ਜਾਏਗਾ ਜੀ ਏ, ਚੁਹੱਤਰਵਾਂ ਸੰਸ਼ੋਧਨ। ਤਾਂ ਅੱਜ ਦੀ ਕਲਾਸ ਵਿੱਚ ਇੰਨੇ ਹੀ M C Q। ਜੇਕਰ ਕਲਾਸ ਵਧੀਆ ਲੱਗੀ ਹੋਵੇ ਤਾਂ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਅੱਗੇ, ਤੇ ਜਿਹੜੇ ਵਿਦਿਆਰਥੀ ਆਪਣੇ ਚੈਨਲ ਤੇ ਨਵੇਂ ਜੁੜੇ ਹਨ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਘੰਟੀ ਵਾਲੇ ਬਟਨ ਨੂੰ ਵੀ ਜ਼ਰੂਰ ਦਬਾ ਲੈਣ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਜਿਨ੍ਹਾਂ ਵਿਦਿਆਰਥੀਆਂ ਨੇ ਆਪਣਾ ਟੈਲੀਗ੍ਰਾਮ ਚੈਨਲ ਨਹੀਂ ਜੁਆਇਨ ਕੀਤਾ, ਤਾਂ ਆਪਣਾ ਟੈਲੀਗ੍ਰਾਮ ਦਾ ਜੋ ਲਿੰਕ ਹੈ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਜੀ, ਤਾਂ ਟੈਲੀਗ੍ਰਾਮ ਨਾਲ ਵੀ ਜ਼ਰੂਰ ਜੁੜੋ। ਤਾਂ ਮਿਲਦੇ ਹਾਂ ਜੀ ਅਗਲੀ ਕਲਾਸ ਵਿੱਚ, ਤਾਂ ਧੰਨਵਾਦ ਜੀ।